ਮਾਲ ਵਿਭਾਗ ਦੇ ਚੱਲ ਰਹੇ ਸੁਧਾਰਾਂ ਦੇ ਚੱਲਦਿਆਂ ਕੱਲ੍ਹ ਅਸੀਂ ਤਹਿਸੀਲਦਾਰ ਸਾਹਿਬਾਨ, ਨਾਇਬ ਤਹਿਸੀਲਦਾਰ ਸਾਹਿਬਾਨਾਂ ਦੇ ਤਬਾਦਲੇ ਕੀਤੇ, ਜਿਹਦੇ ਚੋਂ 56 ਤਹਿਸੀਲਦਾਰ, 166 ਜਿਹੜੇ ਨਾਇਬ ਤਹਿਸੀਲਦਾਰ। ਮੇਰੇ ਧਿਆਨ 'ਚ ਆਇਆ ਕਿ ਕਈ ਅਫਸਰ ਸਾਹਿਬਾਨਾਂ ਨੇ, ਕਈ ਤਹਿਸੀਲਦਾਰ ਸਾਹਿਬਾਨਾਂ ਨੇ, ਕਈ ਅਧਿਕਾਰੀਆਂ ਨੇ ਹਾਲੇ ਤੱਕ ਆਪਣੀ ਡਿਊਟੀ ਜੁਆਇਨ ਨਹੀਂ ਕੀਤੀ। ਸੋ ਇਹਨਾਂ ਅਧਿਕਾਰੀਆਂ ਨੂੰ ਤੁਰੰਤ ਤੈਨਾਤੀ ਹੋਣ ਦੇ, ਹਾਜ਼ਰ ਹੋਣ ਤੇ ਆਦੇਸ਼ ਦਿੱਤੇ ਗਏ। ਸੋ ਕੱਲ੍ਹ ਮੈਂ ਖੁਦ ਜਾ ਕੇ, ਮੈਂ ਤੇ FCR ਸਾਹਿਬ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਤਹਿਸੀਲਾਂ 'ਚ, ਨਾਇਬ ਤਹਿਸੀਲਾਂ ਦੇ ਵਿੱਚ ਚੈਕਿੰਗ ਕਰਾਂਗੇ। ਸੋ ਜਿਹੜਾ ਡਿਊਟੀ ਉੱਤੇ ਗੈਰ ਹਾਜ਼ਰ ਪਾਇਆ ਗਿਆ, ਉਹ 'ਤੇ ਸਖਤ ਕਾਰਵਾਈ ਹੋਏਗੀ। ਸੋ ਇਹੀ ਅੱਜ ਦੀ ਜਿਹੜੀ ਪੀਸੀ ਦੇ ਵਿੱਚ ਮੈਸੇਜ ਲਗਾਇਆ ਗਿਆ ਕਿ ਸਾਰੇ ਆਪਣੀ ਡਿਊਟੀ ਤੇ। ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਹੈ ਕਿ ਤੁਹਾਡੇ ਲਈ ਪਾਰਦਰਸ਼ੀ ਤਰੀਕੇ ਨਾਲ ਇਹ ਸੇਵਾਵਾਂ ਲਈ ਸਭ ਕੁਛ ਕਰ ਰਹੇ ਹਾਂ, ਭ੍ਰਿਸ਼ਟਾਚਾਰ ਦੇ ਖਾਤਮੇ ਲਈ। ਸੋ ਇਹ ਸੇਵਾਵਾਂ ਤੁਹਾਨੂੰ ਪਾਰਦਰਸ਼ੀ ਤਰੀਕੇ ਨਾਲ ਮਿਲਣਗੀਆਂ। ਤੁਹਾਡੀਆਂ ਰਜਿਸਟਰੀਆਂ, ਤੁਹਾਡੇ ਇੰਤਕਾਲ, ਤੁਹਾਡੇ ਜਿਹੜੇ ਤਹਿਸੀਲਾਂ ਦੇ ਕੰਮ ਹੈ, ਬਿਨਾਂ ਭ੍ਰਿਸ਼ਟਾਚਾਰ ਦੇ, ਬਿਨਾਂ ਪੈਸੇ ਦਿੱਤੇ ਇਹ ਤੁਹਾਡੇ ਕੰਮਾਂ ਦੀ ਸ਼ੁਰੂਆਤ ਹੋਈ ਹੋਈ ਹੈ। ਸੋ ਤੁਹਾਨੂੰ ਬੇਨਤੀ ਵੀ ਹੈ ਪੰਜਾਬ ਦੇ ਲੋਕਾਂ ਨੂੰ ਕਿ ਤੁਹਾਨੂੰ ਜਿਹੜੀ ਹਰ ਸਹੂਲਤ ਹੈ ਪਾਰਦਰਸ਼ੀ ਤਰੀਕੇ ਨਾਲ ਹੋਵੇਗੀ। ਜੇ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਹਾਨੂੰ ਕੋਈ ਲੱਗੇ ਕਿ ਤੁਹਾਨੂੰ ਕੋਈ ਤਹਿਸੀਲ ਦੇ ਵਿੱਚ ਪਰੇਸ਼ਾਨੀ ਆ ਰਹੀ ਹੈ, ਤੁਸੀਂ ਮੇਰਾ ਨੰਬਰ ਵੀ ਨੋਟ ਕਰ ਲਓ, 8427690000। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਭ੍ਰਿਸ਼ਟਾਚਾਰ ਦੇ ਖਿਲਾਫ ਨੰਬਰ ਜਾਰੀ ਕੀਤਾ ਹੋਇਆ। ਸੋ ਹੋਰ ਜਿਹੜੇ ਵੀ ਸਾਡੇ ਬਲਾਕ ਪ੍ਰਧਾਨ ਸਾਹਿਬਾਨ ਤੱਕ, ਸਾਡੇ MLA ਸਾਹਿਬਾਨ, ਸਾਡੇ ਜਿਸ ਹਲਕੇ ਦੇ ਤੁਸੀਂ ਰਹਿ ਰਹੇ ਹੋ ਉਸ ਦੇ ਮਿਨਿਸਟਰ ਸਾਹਿਬਾਨ ਜਾਂ MLA ਸਾਹਿਬਾਨ ਨੂੰ ਤੁਸੀਂ ਆਪਣੀ ਜਿਹੜੀ ਸ਼ਿਕਾਇਤ ਨੋਟ ਕਰਾ ਸਕਦੇ ਹੋ, ਸਾਡੇ ਧਿਆਨ 'ਚ ਆ ਜਾਂਦੀ ਹੈ। ਤੇ ਜਿਹੜਾ ਸਾਨੂੰ ਕੋਈ ਵੀ ਤੁਸੀਂ ਮੈਸੇਜ ਕਰਦੇ ਹੋ ਤੇ ਉਹਦੇ ਉੱਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਦੇ ਆ ਰਹੇ ਹਾਂ ਤੇ ਕਰਦੇ ਰਵਾਂਗੇ। ਤੁਹਾਨੂੰ ਜਿਹੜੀਆਂ ਸੇਵਾਵਾਂ ਪਾਰਦਰਸ਼ੀ ਤਰੀਕੇ ਨਾਲ ਹੀ ਮਿਲਣਗੀਆਂ।
ਸਰ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕੋਈ ਵੀ ਅਧਿਕਾਰੀ ਹੈ ਜਿਹੜਾ ਉਹ ਕੰਮ ਨਹੀਂ ਕਰੇਗਾ ਤੇ ਉਹਦੇ ਖਿਲਾਫ ਕਾਰਵਾਈ ਹੋਵੇਗੀ। ਸਰ, ਪਿਛਲੇ ਦਿਨੀਂ ਇਸ ਤਰੀਕੇ ਦੀਆਂ ਜਿਹੜੀਆਂ ਸਾਹਮਣੇ ਆਏ ਨੇ, ਮਾਮਲੇ ਸਾਹਮਣੇ ਆਏ ਨੇ, ਉਹਦੇ ਨਾਲ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਹੋਈ ਹੈ।
ਨਹੀਂ, ਦੇਖੋ, ਜਿਹੜੀਆਂ ਪਿਛਲੀਆਂ ਉਸੇ ਪਰੇਸ਼ਾਨੀਆਂ ਦੇ ਤਹਿਤ ਜਿਹੜੇ ਲੋਕਾਂ ਦੀ ਖੱਜਲ ਖੁਆਰੀ ਇਹਨਾਂ ਲੋਕਾਂ ਨੇ ਕੀਤੀ, ਜਿਹੜਾ ਤੇ ਜਦੋਂ ਕੋਈ ਭ੍ਰਿਸ਼ਟਾਚਾਰ ਕਰਦਾ ਵਿਜੀਲੈਂਸ ਦੇ ਵੱਲੋਂ ਫੜਿਆ ਗਿਆ ਤੇ ਕਈ ਅਧਿਕਾਰੀ ਧਰਨੇ ਤੇ ਬੈਠ ਗਏ। ਸੋ ਸਾਰੇ ਅਧਿਕਾਰੀ ਜਿਹੜੇ 15-16 ਸੀ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਨਾਲ ਦੀ ਨਾਲ ਇਹਨਾਂ ਨੂੰ ਡਿਊਟੀ ਤੇ ਲਗਾਇਆ ਗਿਆ। ਸੋ ਹੁਣ ਲੋਕਾਂ ਨੂੰ, ਪੰਜਾਬ ਦੇ ਲੋਕ ਖੁਸ਼ ਨੇ, ਜਿੱਥੇ ਸਾਰੇ ਅਸੀਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਜਦੋਂ 2022 'ਚ ਅਸੀਂ ਲੋਕਾਂ ਤੋਂ ਜਾਂਦੇ ਸੀ ਤੇ ਅਸੀਂ ਘਰ ਘਰ ਇੱਕੋ ਹੀ ਗੱਲ ਕਰਦੇ ਸੀ ਕਿ ਇੱਕ ਮੌਕਾ ਕੇਜਰੀਵਾਲ ਜੀ ਨੂੰ ਦਿਓ, ਇੱਕ ਮੌਕਾ ਭਗਵੰਤ ਮਾਨ ਨੂੰ ਦਿਓ, ਅਸੀਂ ਭ੍ਰਿਸ਼ਟਾਚਾਰ ਦਾ ਖਾਤਮਾ ਕਰਾਂਗੇ। ਸਰਕਾਰੀ ਸਕੂਲਾਂ 'ਚ, ਸਰਕਾਰੀ ਹਸਪਤਾਲਾਂ 'ਚ ਜਿਹੜੀ ਹੈ ਪਾਰਦਰਸ਼ੀ ਤਰੀਕੇ ਨਾਲ ਅਸੀਂ ਜਿਹੜੇ ਸੁਧਾਰ ਲਿਆਵਾਂਗੇ, ਨਸ਼ਾ ਮੁਕਤ ਪੰਜਾਬ ਬਣਾਵਾਂਗੇ। ਹਰ ਇੱਕ ਤੇ ਜਿਵੇਂ ਯੁੱਧ ਨਸ਼ੇ ਵਿਰੁੱਧ ਦੇ ਉੱਤੇ ਪੰਜਾਬ ਜਿਹੜਾ ਤੁਸੀਂ ਦੇਖਿਆ ਚੱਲ ਰਿਹਾ ਕਿ ਨਸ਼ਾ ਇਹ ਸਿੱਧੀ ਯੋਗ ਅਗਵਾਈ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਯੋਗ ਅਗਵਾਈ ਹੇਠ ਜਿਹੜਾ ਨਸ਼ਾ ਖਾਤਮਾ ਹੋ ਰਿਹਾ। ਸੋ ਇਹ ਜਿਹੜੀ ਨਸ਼ੇ ਦੀ ਸਪਲਾਈ ਦੀ ਚੈਨ ਜਿਹੜੀ ਆ ਉਹ ਟੁੱਟ ਚੁੱਕੀ ਹੈ। ਇਸੇ ਤਰ੍ਹਾਂ ਹੀ ਭ੍ਰਿਸ਼ਟਾਚਾਰ ਦਾ ਜਿਹੜਾ ਜਦੋਂ ਦੇ ਤਹਿਸੀਲਦਾਰ ਸਾਹਿਬਾਨਾਂ ਨੂੰ ਸਖਤ ਚੇਤਾਵਨੀ, ਸਖਤ ਆਰਡਰ ਕੀਤੇ ਗਏ, ਉਸ ਟਾਈਮ ਤੋਂ ਤੁਸੀਂ ਨੋਟ ਕੀਤਾ ਹੋਣਾ ਕਿ ਜਿਹੜੀ ਹੈ ਭ੍ਰਿਸ਼ਟਾਚਾਰ ਦਾ ਖਾਤਮਾ ਹੋ ਰਿਹਾ। ਸੋ ਅੱਜ ਫੇਰ ਜਿਹੜੇ ਕੱਲ੍ਹ ਇਹਨਾਂ ਦੀਆਂ ਬਦਲੀਆਂ ਕੀਤੀਆਂ ਗਈਆਂ, ਇਹ ਸਿਰਫ ਪੰਜਾਬ ਦੇ ਲੋਕਾਂ ਦੀ ਸਹੂਲਤ ਵਾਸਤੇ, ਪਾਰਦਰਸ਼ੀ ਢੰਗ ਨਾਲ ਲੋਕਾਂ ਨੂੰ ਸਹੂਲਤ ਮਿਲੇ, ਉਹਦੇ ਲਈ ਅਸੀਂ ਸਾਰਾ ਕੁਛ ਕਰ ਰਹੇ ਹਾਂ। ਸੋ ਫਿਰ ਵੀ ਜੇ ਕਿਸੇ ਨੂੰ ਕੋਈ ਕੰਪਲੇਂਟ ਹੋਵੇ ਜਾਂ ਕੋਈ ਕਿਸੇ ਕੋਈ ਦੋਸ਼ੀ ਪਾਇਆ ਗਿਆ ਤਾਂ ਉਹ 'ਤੇ ਸਖਤ ਕਾਰਵਾਈ ਕਰਾਂਗੇ।
ਸਰ, ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਰੈਂਡਮਲੀ ਚੈਕਿੰਗ ਹੋ ਸਕਦੀ ਹੈ?
ਪੂਰੇ ਪੰਜਾਬ ਦੇ ਵਿੱਚ ਕਿਤੇ ਵੀ, ਅੰਮ੍ਰਿਤਸਰ, ਜਲੰਧਰ, ਬਠਿੰਡਾ, ਫਰੀਦਕੋਟ, ਮੋਹਾਲੀ, ਹਰ ਜਗ੍ਹਾ 'ਤੇ, ਜਿੱਥੇ ਰਾਜਪੁਰਾ, ਜਿੱਥੇ ਵੀ ਸਾਨੂੰ ਕੋਈ ਕੰਪਲੇਂਟ ਲੱਗੀ, ਜਿੱਥੇ ਵੀ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਨਹੀਂ ਪਹੁੰਚਿਆ, ਉੱਥੇ ਮੈਂ ਖੁਦ ਪਹੁੰਚ ਕੇ, ਸਾਡੇ ਅਫਸਰ ਪਹੁੰਚ ਕੇ, ਸਾਡੇ ਡੀਸੀ ਸਾਹਿਬਾਨ ਪਹੁੰਚ ਕੇ ਉਹਨਾਂ 'ਤੇ ਸਖਤ ਕਾਰਵਾਈ ਕਰਾਂਗੇ।
ਸਰ, ਪਿਛਲੇ ਦਿਨੀ ਅਫਸਰਾਂ ਨੇ ਕਿਹਾ ਸੀ, ਅਸੀਂ ਅਧਿਕਾਰੀ ਜਿਹੜੇ ਸਾਡੇ ਖਿਲਾਫ ਬੋਲਣਗੇ, ਅਸੀਂ ਉਹਨਾਂ ਦੀਆਂ ਪ੍ਰਾਪਰਟੀਆਂ ਜਾਇਦਾਦ ਦਾ ਵੇਰਵਾ ਨਸ਼ਰ ਕਰਾਂਗੇ। ਲੱਗਦਾ ਸਰ, ਜਿਹੜੇ ਅਜਿਹੇ ਕੰਮ ਕਰਦੇ ਨੇ ਜਾਂ ਭ੍ਰਿਸ਼ਟਾਚਾਰ ਦੇ ਨਾਲ ਲਿਪਤ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਦੀ ਵੀ ਵੇਰਵੇ ਦੀ ਜਾਂਚ ਹੋਣੀ ਚਾਹੀਦੀ ਹੈ?
ਨਹੀਂ, ਦੇਖੋ, ਜਿਹੜਾ ਪੰਜਾਬ ਦੇ ਲੋਕਾਂ ਦਾ, ਪੰਜਾਬ ਦਾ ਨੁਕਸਾਨ ਕਰੇਗਾ, ਜਿਹੜਾ ਵੀ ਕੋਈ ਇਹੋ ਜਿਹੀ ਸ਼ਰਾਰਤ ਕਰੇਗਾ, ਉਹ 'ਤੇ ਕਾਰਵਾਈ ਕਰਾਂਗੇ। ਚਾਹੇ ਜਿਵੇਂ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ, ਉਸੇ ਤਰ੍ਹਾਂ ਹੀ ਜਦੋਂ ਵੀ ਕੋਈ ਲੱਗੇ ਕਿ ਸਾਨੂੰ ਇਹ ਪੰਜਾਬ ਦੇ ਨੁਕਸਾਨ ਹਿੱਤ ਹੈ, ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਦੇਣ ਤੋਂ ਵਾਂਝੇ ਰੱਖ ਰਹੇ ਆ, ਪੰਜਾਬ ਦੇ ਲੋਕਾਂ ਨੂੰ ਤੰਗ ਕਰ ਰਹੇ ਆ, ਉਹ 'ਤੇ ਸਖਤ ਕਾਰਵਾਈ ਕਰਾਂਗੇ।
ਲੋਕਾਂ ਨੂੰ ਕੀ ਸੁਨੇਹਾ ਸਰ?
ਲੋਕਾਂ ਨੂੰ ਇਹੀ ਮੈਸੇਜ ਆ ਕਿ ਤੁਹਾਡੀ ਸੇਵਾ ਲਈ ਤੁਸੀਂ ਸਾਨੂੰ ਚੁਣਿਆ, ਅਸੀਂ ਤੁਹਾਡੀ ਸੇਵਾ ਦਿਨ ਰਾਤ ਕਰ ਰਹੇ ਹਾਂ ਅਤੇ ਇਮਾਨਦਾਰੀ ਨਾਲ, ਪਾਰਦਰਸ਼ੀ ਢੰਗ ਨਾਲ ਤੁਹਾਨੂੰ ਹਰ ਸੇਵਾ ਜਿਹੜੀ ਮਿਲੇਗੀ। ਸੋ ਜਦੋਂ ਵੀ ਕੋਈ ਪ੍ਰੋਬਲਮ ਆਵੇ, ਤੁਸੀਂ ਸਾਡੇ ਧਿਆਨ 'ਚ ਲਿਆਉਂਦੇ ਰਹੋਗੇ, ਅਸੀਂ ਉਹ 'ਤੇ ਸੁਧਾਰ ਕਰਦੇ ਰਵਾਂਗੇ। ਤੁਹਾਡੇ ਸੇਵਾਦਾਰ ਬਣ ਕੇ ਆਮ ਆਦਮੀ ਪਾਰਟੀ ਸੇਵਾ ਕਰ ਰਹੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਸੇਵਾ ਕਰ ਰਹੀ ਹੈ। ਸੋ ਇਹ ਸੇਵਾ ਇਸ ਤਰ੍ਹਾਂ ਨਿਰੰਤਰ ਜਾਰੀ ਰਹੇਗੀ। ਧੰਨਵਾਦ।